ਜਨਮਅਸ਼ਟਮੀ ਮੌਕੇ ਜੇਕਰ ਤੁਸੀਂ ਵਰਿੰਦਾਵਨ ਧਾਮ ਜਾ ਕੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਦੀਦਾਰੇ ਨਹੀਂ ਕਰ ਸਕਦੇ, ਤਾਂ ਤੁਸੀਂ ਰਿਆਸਤੀ ਸ਼ਹਿਰ ਨਾਭਾ ਦੇ 350 ਸਾਲਾਂ ਪ੍ਰਾਚੀਨ ਬਾਂਕੇ ਬਿਹਾਰੀ ਦੇ ਮੰਦਿਰ 'ਚ ਜਾ ਕੇ ਦਰਸ਼ਨ ਕਰ ਸਕਦੇ ਹੋ, ਕਿਉਂਕਿ ਜੋ ਵਰਿੰਦਾਵਨ ਸ਼੍ਰੀ ਕ੍ਰਿਸ਼ਨ ਜੀ ਦਾ ਸਰੂਪ ਹੈ, ਉਹੀ ਸਰੂਪ ਤੁਹਾਨੂੰ ਨਾਭਾ ਵਿਖੇ ਦਰਸ਼ਨ ਦੀਦਾਰੇ ਕਰਨ ਨੂੰ ਮਿਲੇਗਾ। ਸ਼੍ਰੀ ਬਾਂਕੇ ਬਿਹਾਰੀ ਜੀ ਦਾ ਇਹ ਪ੍ਰਾਚੀਨ ਮੰਦਿਰ ਧਰਮੀ ਰਾਜਾ ਨੇ ਬਣਾਇਆ ਸੀ। ਇਸ ਰਿਆਸਤੀ ਨਗਰੀ ਨਾਭਾ ਦੇ ਮੰਦਿਰ 'ਚ ਦੂਰੋਂ ਦੂਰੋਂ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ ਅਤੇ ਇਸ ਮੰਦਿਰ 'ਚ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇ।
ਮੰਦਿਰ ਹੈ ਜੀ। ਇਹਦੇ ਨਾਲ ਦੀ ਮੂਰਤੀ ਸਥਾਪਨਾ ਜਾਂ ਤਾਂ ਵਰਿੰਦਾਵਨ ਦੇ ਵਿੱਚ ਹੈ ਜਾਂ ਨਾਭੇ ਦੇ ਵਿੱਚ ਹੈ। ਕਾਫੀ ਦੇਰ ਤੋਂ ਲੋਕ ਇੱਥੇ ਬਹੁਤ ਜ਼ਿਆਦਾ ਜੁੜੇ ਹੋਏ ਨੇ ਸ਼ਰਧਾਲੂ ਇੱਥੇ ਹਰ ਰੋਜ਼ ਹੀ ਆਉਂਦੇ।
ਇੱਥੇ ਕਿਵੇਂ ਕਿਹਨੇ ਸੁਸ਼ੋਭਿਤ ਕਰਾਈ ਸੀ ਇਹ ਮੂਰਤੀ?
ਇਹ ਮਹਾਰਾਜਾ ਹੀਰਾ ਸਿੰਘ ਦਾਦਾ ਜੀ ਸੀ ਜੀ। ਮਹਾਰਾਜ ਮਤਲਬ ਰਾਜੇ ਮਹਾਰਾਜਾ ਦੇ ਟਾਈਮ ਦੇ ਜੀ, ਉਹਨਾਂ ਦਾਦਾ ਜੀ ਨੇ ਕਰਾਈ ਸੀ, ਮਹਾਰਾਜਾ ਨਾਭਾ ਜੀ ਨੇ। ਜਿਹੜੇ ਪੁਰਾਣੇ ਬੰਦੇ ਦੱਸਦੇ ਨੇ, ਆਪਾਂ ਤਾਂ ਦੇਖੇ ਨਹੀਂ ਹੈਗੇ ਉਹ, ਜਿੰਨੇ ਪੁਰਾਣੇ ਬੰਦੇ ਦੱਸਦੇ ਨੇ ਉਹਨਾਂ ਨੇ ਕਰਾਈ ਸੀ।
ਹੂੰ। ਇੱਥੇ ਕਾਫੀ ਮਤਲਬ ਭਗਤ ਆਉਂਦੇ ਨੇ ਇੱਥੇ।
ਹਾਂਜੀ ਹਾਂ, ਪੂਰਾ ਪੂਰਾ ਮੇਲਾ ਲੱਗਦਾ ਜੀ। ਹਰ ਸੰਡੇ ਨੂੰ ਇਹ ਪ੍ਰੋਗਰਾਮ ਹੁੰਦਾ, ਕੀਰਤਨ ਵੀ ਹੁੰਦਾ, ਭੰਡਾਰਾ ਵੀ ਹੁੰਦਾ।
ਅੱਜ ਜਨਮ ਅਸ਼ਟਮੀ ਤੇ ਫਿਰ ਰਾਤ ਨੂੰ ਸਪੈਸ਼ਲ ਕੀਰਤਨ ਵੀ ਹੋਊ।
ਅੱਜ ਹਾਂਜੀ, ਅੱਜ 8 ਵਜੇ ਤੋਂ ਲੈ ਕੇ 11:30 ਵਜੇ ਤੱਕ ਕੀਰਤਨ ਹੋਊਗਾ ਜੀ, ਫਿਰ ਭੰਡਾਰਾ ਚੱਲੂਗਾ। ਕੱਲ੍ਹ ਨੂੰ ਫਿਰ ਨੌਮੀ ਦਾ ਭੰਡਾਰਾ ਚੱਲੂ ਜੀ।
ਕਿੱਥੋਂ ਕਿੱਥੋਂ ਆਉਂਦੇ ਨੇ ਸ਼ਰਧਾਲੂ ਇੱਥੇ ਮਤਲਬ?
ਨਾਭਾ ਲੋਕਲ ਵੀ ਬਾਹਰੋਂ ਵੀ ਆਉਂਦੇ ਨੇ ਲੋਕ।
ਇਹ ਬਹੁਤ ਹੀ ਪ੍ਰਸਿੱਧ ਮੰਦਿਰ ਹੈ, 350 ਸਾਲ ਪੁਰਾਣਾ ਮੰਦਿਰ ਹੈ। ਔਰ ਜਿੱਥੇ ਤੱਕ ਮੈਂ ਆਪਣੇ ਵਿਸ਼ਵਾਸ ਦੀ ਗੱਲ ਕਰਾਂ ਤਾਂ ਇੱਥੇ ਮੰਦਿਰ 'ਚ ਆ ਕੇ ਇੱਕ ਤਾਂ ਸ਼ਾਂਤੀ ਮਿਲਦੀ ਹੈ ਬਹੁਤ ਹੀ ਜ਼ਿਆਦਾ, ਔਰ ਦੂਸਰਾ ਕੋਈ ਵੀ ਮਨੋਕਾਮਨਾ ਤੁਸੀਂ ਲੈ ਕੇ ਆਓ ਤਾਂ ਕੁੰਜ ਬਿਹਾਰੀ ਜੀ ਉਹ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਕਰਦੇ। ਮੈਂ ਤਾਂ ਭਗਤਾਂ ਨੂੰ ਇਹੀ ਕਹਾਂਗੀ ਕਿ ਉਹ ਅੱਜ ਦੇ ਇੰਨੇ ਸ਼ੁਭ ਘੜੀ ਤੇ ਜੋ ਹੈ ਉਹ ਜ਼ਰੂਰ ਆਉਣ, ਦਰਸ਼ਨ ਕਰਨ ਔਰ ਆਪਣੀ ਮਨੋਕਾਮਨਾ ਵੀ ਪੂਰਨ ਕਰਨ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਉਹਨਾਂ ਦੇ ਜਨਮ ਦਿਵਸ ਤੇ ਜੋ ਹੈ ਉਹ ਸ਼ੁਭਕਾਮਨਾਵਾਂ ਦੇ ਕੇ ਜਾਣ।
ਇਹ ਮੂਰਤੀ ਦੀ ਗੱਲ ਕਰੀਏ ਕਿ ਮੂਰਤੀ ਇੱਕ ਨਾਭੇ ਆ, ਇੱਕ ਵਰਿੰਦਾਵਨ ਆ ਇਹਦੇ ਨਾਲ।
ਹਾਂਜੀ, ਤੇ ਇੱਥੇ ਦੀ ਜੋ ਮੂਰਤੀ ਹੈ ਉਹ ਸਭ ਤੋਂ ਪੁਰਾਣੀ ਹੈ, ਉਸ ਤੋਂ ਬਾਅਦ ਜੋ ਹੈ ਉਹ ਵਰਿੰਦਾਵਨ ਦੀ ਮੂਰਤੀ ਜੋ ਹੈ ਉਹ ਮੰਨੀ ਜਾਂਦੀ ਹੈ। ਔਰ ਇਹ ਮੰਦਿਰ ਜੋ ਹੈ ਇਤਿਹਾਸਿਕ ਮੰਦਿਰ ਹੈ ਤੇ ਨਾਭੇ ਦਾ ਜੋ ਹੈ ਉਹ ਪ੍ਰਸਿੱਧ ਮੰਦਿਰ ਹੈ ਤੇ ਦੂਰ ਦੂਰੋਂ ਦੂਰੋਂ ਜੋ ਹੈ ਲੋਕੀ ਉਹ ਆਉਂਦੇ।
ਅੱਜ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ ਕ੍ਰਿਸ਼ਨ ਜੀ ਦੇ ਜਨਮ?
ਅੱਜ ਦਾ ਇੱਕ ਤਾਂ ਪ੍ਰਸ਼ਾਦ ਦਾ ਭੰਡਾਰਾ ਲੱਗ ਰਿਹਾ ਹੈ ਤੇ ਦੂਸਰਾ ਸ਼ਾਮ ਨੂੰ ਜੋ ਹੈ ਇੱਥੇ ਝਾਕੀਆਂ ਕੱਢੀਆਂ ਜਾਣਗੀਆਂ, ਕੀਰਤਨ ਕਰਿਆ ਜਾਏਗਾ ਔਰ ਬੜਾ ਅੱਛੀ ਤਰ੍ਹਾਂ ਜੋ ਹੈ ਇਹਨੂੰ ਸੈਲੀਬ੍ਰੇਟ ਕਰਿਆ ਜਾਏਗਾ।
ਕਾਫੀ ਪ੍ਰਸਿੱਧ ਮੰਦਿਰ ਹੈ।
ਹਾਂਜੀ, ਬਹੁਤ ਪ੍ਰਸਿੱਧ ਮੰਦਿਰ।
ਦੇਖੋ ਜੀ, ਨਾਭੇ ਨੂੰ ਮਿੰਨੀ ਕਾਸ਼ੀ ਕਿਹਾ ਜਾਂਦਾ ਹੈ, ਉਹ ਕਿਸੇ ਗੱਲ ਕਰਕੇ ਹੀ ਕਿਹਾ ਜਾਂਦਾ ਹੈ। ਇੱਥੇ ਦੇ ਇਤਿਹਾਸਿਕ ਮੰਦਿਰ ਨੇ ਜਿਹੜੇ, ਇਹ ਬਹੁਤ ਮਾਨਤਾ ਵਾਲੇ ਮੰਦਿਰ ਨੇ, ਜਿਵੇਂ ਕਿ ਇਹ ਕੁੰਜ ਬਿਹਾਰੀ ਜੀ ਦਾ ਮੰਦਿਰ ਹੈ, ਇਹ ਮੂਰਤੀ ਜਾਂ ਫਿਰ ਨਾਭੇ ਵਿੱਚ ਹੈ ਜਾਂ ਇਹ ਤੁਹਾਨੂੰ ਮੂਰਤੀ ਦਿਖੂਗੀ ਵਰਿੰਦਾਵਨ ਵਿੱਚ। ਇਸ ਮੰਦਿਰ ਦੀ ਬਹੁਤ ਜ਼ਿਆਦਾ ਮਾਨਤਾ ਹੈ, ਇਸ ਕਰਕੇ ਇੱਥੇ ਬਹੁਤ ਸ਼ਰਧਾਲੂ ਆਉਂਦੇ ਨੇ। ਤੁਸੀਂ ਕੋਈ ਵੀ ਮਨੋਕਾਮਨਾ ਲੈ ਕੇ ਆਓਗੇ, ਤੁਹਾਡੀ ਇਹ ਪੂਰੀ ਹੋਣੀ ਹੀ ਹੋਣੀ ਹੈ, ਕਿਉਂਕਿ ਇਹ ਇੱਕ ਬਣਾਇਆ ਵੀ ਧਰਮੀ ਰਾਜੇ ਸੀ ਜਿਹੜੇ ਨਾਭੇ ਦੇ, ਨਾਭਾ ਰਿਆਸਤ ਦੇ, ਉਹਨਾਂ ਵੱਲੋਂ 350 ਸਾਲ ਪੁਰਾਣਾ ਮੰਦਿਰ ਇਹ ਬਣਾਇਆ ਗਿਆ ਸੀਗਾ, ਜਿਸ ਕਰਕੇ ਇਸ ਮੰਦਿਰ ਦੀ ਮਾਨਤਾ ਬਹੁਤ ਜ਼ਿਆਦਾ ਹੈ।
ਅੱਜ ਜਨਮ ਅਸ਼ਟਮੀ ਦੇ ਤਿਉਹਾਰ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਇਹ ਸਭ ਤੋਂ ਪ੍ਰਾਚੀਨ ਮੰਦਿਰ ਹੈ ਨਾਭੇ ਦਾ, ਬਾਂਕੇ ਬਿਹਾਰੀ ਮੰਦਿਰ ਜੀ। ਇੱਥੇ ਬਹੁਤ ਪੁਰਾਣੀਆਂ ਮੂਰਤੀਆਂ ਨੇ, 300 350 ਸਾਲ ਪੁਰਾਣੀ ਮੂਰਤੀਆਂ ਉਰੇ। ਸਾਨੂੰ ਵੀ ਆਉਂਦੇ ਉਰੇ 10 ਸਾਲ ਹੋ ਗਏ। ਬਾਕੀ ਸਾਰੇ ਉਰੇ ਆਉਂਦੇ ਨੇ, ਮੱਥਾ ਟੇਕਦੇ ਨੇ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਤੇ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਬਹੁਤ ਹੀ ਧੂਮਧਾਮ ਨਾਲ ਇੱਥੇ ਮਨਾਇਆ ਜਾਏਗਾ। ਰਾਤ ਨੂੰ 8 ਵਜੇ ਤੋਂ ਲੈ ਕੇ ਕੀਰਤਨ ਹੋਏਗਾ, ਉਸ ਤੋਂ ਬਾਅਦ ਫਿਰ ਰਾਤ ਨੂੰ 12 ਵਜੇ ਆਰਤੀ ਹੋਏਗੀ। ਤੇ ਗੁੱਗਾ ਨੌਮੀ ਦਾ ਵੀ ਕੱਲ੍ਹ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾਏਗਾ। ਲੰਗਰ ਵੀ ਇੱਥੇ ਕੱਲ੍ਹ ਖੁੱਲ੍ਹਾ ਅਟੁੱਟ ਵਰਤੇਗਾ, ਸਾਰਿਆਂ ਨੇ ਪਹੁੰਚਣਾ ਹੀ। ਅੱਜ ਇੱਥੇ ਕੀਰਤਨ ਹੋਏਗਾ, ਬਹੁਤ ਵਧੀਆ ਮਤਲਬ ਤਰੀਕੇ ਨਾਲ ਇੱਥੇ ਕੀਰਤਨ ਹੁੰਦਾ। ਸਾਰੇ ਭਗਤ ਆਉਂਦੇ ਨੇ ਉਰੇ, ਬਹੁਤ ਉਤਸ਼ਾਹ ਨਾਲ ਮਨਾਉਂਦੇ ਨੇ ਸਾਰੇ, ਸਾਰੇ ਪਹੁੰਚਣ ਇੱਥੇ।
ਇਹ ਜਿਹੜੀ ਇੱਥੇ ਮੂਰਤੀਆਂ ਨੇ, ਉਹਦੀ ਕੀ ਖਾਸੀਅਤ ਹੈ ਕਿ ਉਹ?
ਇਹ 300 350 ਸਾਲ ਪੁਰਾਣੀਆਂ ਮੂਰਤੀਆਂ ਨੇ ਜੀ। ਨਾਭੇ ਦੇ ਮਹਾਰਾਜਿਆਂ ਨੇ ਮਤਲਬ ਵਰਿੰਦਾਵਨ ਤੋਂ ਆਈਆਂ ਵੀਆਂ ਨੇ ਮੂਰਤੀਆਂ। ਜੋ ਮੂਰਤੀਆਂ ਉੱਥੇ ਵਰਿੰਦਾਵਨ ਨੇ, ਉੱਥੋਂ ਹੀ ਆਈਆਂ ਵੀਆਂ ਨੇ ਇਹ ਮੂਰਤੀਆਂ। ਬਾਂਕੇ ਬਿਹਾਰੀ ਜੀ ਤੇ ਰਾਧਾ ਰਾਣੀ ਜੀ ਦੀਆਂ ਬਹੁਤ ਪੁਰਾਣੀਆਂ ਪ੍ਰਾਚੀਨ ਮੂਰਤੀਆਂ ਨੇ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਨੇ ਮੂਰਤੀਆਂ।
ਮੈਂ ਬਹੁਤ ਸ਼ੁਰੂ ਤੋਂ ਹੀ ਨਤਮਸਤਕ ਹੋ ਰਿਹਾ ਔਰ ਆ ਰਿਹਾ ਤੇ ਬਹੁਤ ਪ੍ਰਾਚੀਨ ਮੰਦਿਰ ਹੈਗਾ, ਤਕਰੀਬਨ 350 ਸਾਲ ਤੋਂ ਚੱਲ ਰਿਹਾ ਹੈਗਾ, 350 ਸਾਲ। ਓਕੇ, ਅਤੇ ਬਹੁਤ ਹੀ ਜ਼ਿਆਦਾ ਅੱਜ ਤੁਸੀਂ ਆਪ ਨੂੰ ਉਰੇ ਆਉਂਗੇ, ਆਪਣੇ ਤੁਹਾਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ। ਤੇ ਇੰਨਾ ਤੁਸੀਂ ਉਰੇ ਇੱਕ ਵਾਰੀ ਆਏ ਤਾਂ ਤੁਹਾਨੂੰ ਐਂ ਲੱਗੇਗਾ ਬਹੁਤ ਕੁਛ ਜਿਹੜਾ ਖੋਇਆ ਹੋਇਆ ਉਹ ਤੁਹਾਨੂੰ ਮਿਲੇਗਾ ਵੀ। ਤੁਸੀਂ ਆਪਣੇ ਆਪ ਨੂੰ ਦਿਲੋਂ ਇੰਨਾ ਫੀਲ ਕਰੋਗੇ ਵੀ ਹਾਂ, ਤੁਸੀਂ ਠਾਕੁਰ ਜੀ ਦੇ ਚਰਨਾਂ 'ਚ ਆਏ, ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰੋਗੇ ਵੀ ਹਾਂ, ਤੁਸੀਂ ਨੇ ਰੱਬ ਨੂੰ ਆ ਕੇ ਮਿਲੇ ਹੋ।
ਇਹ ਪ੍ਰਾਚੀਨ ਮੰਦਿਰ ਆ, ਮਤਲਬ ਇੱਕ ਮੂਰਤੀ ਇੱਥੇ, ਇੱਕ ਵਰਿੰਦਾਵਨ ਹੈ।
ਜਿਹੜੀ ਪ੍ਰਾਚੀਨ ਮੂਰਤੀ ਹੈ ਤੇ ਬਿਲਕੁਲ ਐਂ ਸਮਝੋ ਤੁਸੀਂ ਵਰਿੰਦਾਵਨ ਜਾ ਕੇ ਦੇਖਦੇ ਹੋ ਦਰਸ਼ਨ, ਤੇ ਉਹੀ ਦਰਸ਼ਨ ਉਰੇ ਤੁਹਾਨੂੰ ਉਰੇ ਪ੍ਰਾਪਤ ਹੋਣਗੇ। ਸੇਮ ਉਹੀ ਸੇਵਾ, ਉਰੇ ਭਾਵਨਾ ਉਹੀ ਹੋ ਰਹੀ ਹੈ। ਸਾਰੇ ਇੱਕੋ ਦਿਨ ਆ ਕੇ ਮਿਲਦੇ ਨੇ ਤੇ ਤੁਸੀਂ ਉਰੇ ਇਹਨਾਂ ਦੇ ਪ੍ਰੋਪਰ ਐਨ ਵਿਕਾਸ ਹੋ ਰਿਹਾ ਹੈ, ਬਹੁਤ ਵਧੀਆ ਵੀ ਚੱਲ ਰਿਹਾ।
ਥੋੜ੍ਹਾ ਉੱਚੀ ਬੋਲੋ।
ਸ਼੍ਰੀ ਬਾਂਕੇ ਬਿਹਾਰੀ ਮੰਦਿਰ 300 ਸਾਲ ਪੁਰਾਣਾ ਮੰਦਿਰ ਹੈ ਜੀ। ਦੂਰ ਦੂਰ ਤੋਂ ਨਾਭੇ ਦੇ ਸਾਰੇ ਪਿੰਡ ਵਾਲੇ, ਨੇੜੇ ਤੇ ਪਟਿਆਲੇ ਜ਼ਿਲ੍ਹੇ ਦੇ ਸਾਰੇ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਨੇ। ਬਹੁਤ ਪ੍ਰਾਚੀਨ ਛਵੀ ਹੈ ਠਾਕੁਰ ਜੀ ਦੀ। ਐਸੀ ਛਵੀ ਇੱਕ ਨਾਭੇ ਹੈ, ਇੱਕ ਵਰਿੰਦਾਵਨ ਹੈ।
ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕਰੋਗੇ ਅੱਜ ਇਹਨੂੰ?
ਅਸੀਂ 8 ਵਜੇ ਤੋਂ ਕੀਰਤਨ ਸ਼ੁਰੂ ਹੋ ਜਾਣਗੇ ਜੀ, 11:30 ਵਜੇ ਤੱਕ ਕੀਰਤਨ ਚੱਲਣਗੇ, 12 ਵਜੇ ਆਰਤੀ ਹੋਊਗੀ ਭਗਵਾਨ ਦੀ ਤੇ ਉਸ ਤੋਂ ਬਾਅਦ ਪ੍ਰਸ਼ਾਦ ਵੰਡਿਆ ਜਾਊਗਾ ਜੀ। 4 ਵਜੇ ਕੱਲ੍ਹ ਸਵੇਰੇ ਮੰਗਲ ਆਰਤੀ ਹੋਊਗੀ ਤੇ ਕੱਲ੍ਹ ਸਾਰਾ ਦਿਨ ਨੌਮੀ ਦਾ ਭੰਡਾਰਾ ਚੱਲੂਗਾ।
ਇਹ ਖਾਸੀਅਤ ਕੀ ਆ ਇਸ ਮੰਦਿਰ 'ਚ?
ਖਾਸੀਅਤ ਇਸ ਮੰਦਿਰ ਦੀ ਇਹ ਖਾਸੀਅਤ ਹੈ ਜੀ ਕਿ ਜੋ ਵੀ ਆਪਣੇ ਸੱਚੇ ਮਨ ਨਾਲ ਇੱਥੇ ਮੱਥਾ ਟੇਕਦਾ ਹੈ, ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ।